ਹਾਂਜੀ ਗੁਰੂ ਪਿਆਰਿਓ, ਸਭ ਤੋਂ ਪਹਿਲਾਂ ਤੁਸੀਂ ਮੈਨੂੰ ਇਹ ਦੱਸੋ, ਇਸ ਸਮੇਂ ਜਿਸ ਸਥਾਨ ਤੇ ਤੁਸੀਂ ਮੌਜੂਦ ਹੋ, ਜਿਹੜਾ ਸਥਾਨ ਵੀਡੀਓ ਵਿੱਚ ਨਜ਼ਰ ਆ ਰਿਹਾ ਬੈਕ ਸਾਈਡ ਤੇ, ਇਹ ਸਥਾਨ ਕੀ ਹੈ, ਇਹਦਾ ਨਾਮ ਦੱਸੋ ਜੀ।
ਹਾਂਜੀ,
ਤਖਤ ਸ੍ਰੀ ਕੇਸਗੜ੍ਹ ਸਾਹਿਬ।
ਤਖਤ ਸ੍ਰੀ
ਕੇਸਗੜ੍ਹ ਸਾਹਿਬ।
ਕੇਸਗੜ੍ਹ ਸਾਹਿਬ।
ਬਿਲਕੁਲ ਸਹੀ ਜੀ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਬਿਲਕੁਲ ਜੀ, ਇੱਕ ਵਾਰ ਦਰਸ਼ਨ ਕਰ ਲਓ ਗੁਰੂ ਪਿਆਰਿਓ, ਇਹ ਹੈ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ।
ਜੀ।
ਚਲੋ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜਿਹੜਾ ਹੈ ਇਹ ਕਿਸ ਜ਼ਿਲ੍ਹੇ ਦੇ ਵਿੱਚ ਹੈ, ਇਹ ਦੱਸ ਸਕਦਾ ਕੋਈ ਜੀ, ਕਿਹੜੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ ਜੀ ਇਹ?
ਜੀ।
ਜੀ।
ਸ੍ਰੀ ਅਨੰਦਪੁਰ ਸਾਹਿਬ।
ਨਹੀਂ, ਅਨੰਦਪੁਰ ਸਾਹਿਬ ਕੋਈ ਜ਼ਿਲ੍ਹਾ ਨਹੀਂ ਹੈ।
ਰੂਪਨਗਰ।
ਰੂਪਨਗਰ, ਬਿਲਕੁਲ ਬਿਲਕੁਲ, ਰੂਪਨਗਰ ਜ਼ਿਲ੍ਹੇ ਦੇ ਵਿੱਚ ਸੁਸ਼ੋਭਿਤ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ।
ਹਾਂਜੀ। ਹਾਂਜੀ, ਕੇਸਗੜ੍ਹ ਸਾਹਿਬ।
ਠੀਕ ਹੈ, ਮੇਰਾ ਅਗਲਾ ਸਵਾਲ ਹੈ ਜੀ, ਜੇ ਤੁਸੀਂ ਇਸ ਥਾਂ ਤੇ ਆਉਣਾ ਚਾਹੁੰਦੇ ਹੋ, ਕਿਹੜੇ ਕਿਹੜੇ ਸਾਧਨ ਦੇ ਜ਼ਰੀਏ ਤੁਸੀਂ ਆ ਸਕਦੇ ਹੋ, ਇਹਦੇ ਬਾਰੇ ਜਾਣਕਾਰੀ ਦਿਓ।
ਹਾਂਜੀ।
ਕਿਵੇਂ ਕਿਵੇਂ ਆਇਆ ਜਾ ਸਕਦਾ ਹੈ ਜੀ?
ਬਿਲਕੁਲ ਜੀ। ਤੁਸੀਂ ਜੀ ਬੱਸ 'ਤੇ ਵੀ ਆ ਸਕਦੇ ਹੋਗੇ, ਬੱਸਾਂ ਸਿੱਧੀਆਂ ਹੁੰਦੀਆਂ ਨੇਗੀਆਂ ਪਟਿਆਲੇ ਅਤੇ ਸੰਗਰੂਰ ਤੋਂ।
ਜੀ।
ਅਦਰਵਾਈਜ਼ ਤੁਸੀਂ ਚਾਹੋ ਤਾਂ ਟ੍ਰੇਨ 'ਤੇ ਵੀ ਆ ਸਕਦੇ ਹੋ, ਕਿਉਂਕਿ ਟ੍ਰੇਨ ਰੇਲਵੇ ਸਟੇਸ਼ਨ ਆ ਜਿਹੜਾ ਬਿਲਕੁਲ ਹੀ ਸਾਹਮਣੇ ਹੈਗਾ ਕੇਸਗੜ੍ਹ ਸਾਹਿਬ ਦੇ, ਜਿਹਨੂੰ ਕਿ ਆਪਾਂ ਅਨੰਦਪੁਰ ਸਾਹਿਬ ਦੇ ਨਾਮ ਨਾਲ ਵੀ ਜਾਣਦੇ ਹੈਗੇ।
ਸਾਰੇ ਪਾਸੋਂ ਆਉਂਦੀ ਹੈ। ਬਿਲਕੁਲ। ਜੀ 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 ਜੀ।
ਅਤੇ ਅਗਰ ਤੁਸੀਂ ਆਪਣੇ ਵਹੀਕਲ 'ਤੇ ਆਉਂਦੇ ਹੋਗੇ ਤਾਂ ਤੁਸੀਂ ਬਹੁਤ ਹੀ ਕੰਫਰਟੇਬਲੀ ਪਹੁੰਚ ਜਾਂਦੇ ਹੋਗੇ, ਕਿਉਂਕਿ ਆਪਣੇ ਵਹੀਕਲ ਵਰਗੀ ਮੌਜ ਕਿਤੇ ਵੀ ਨਹੀਂ ਹੈਗੀ।
ਹਾਂਜੀ। ਚਲੋ, ਇੱਕ ਇਹ ਜਾਣਕਾਰੀ ਦਿਓ ਕਿ ਇੱਥੇ ਜੇ ਤੁਸੀਂ ਆਉਂਦੇ ਹੋ ਤਾਂ ਜੇ ਤੁਸੀਂ ਆਪਣੀ ਵਹੀਕਲ ਨੂੰ ਪਾਰਕ ਕਰਦੇ ਹੋ, ਕੀ ਉਹਦਾ ਕੋਈ ਪਾਰਕਿੰਗ ਦਾ ਕਿਰਾਇਆ ਵਗੈਰਾ ਹੈ?
ਹਾਂਜੀ।
ਨਹੀਂ।
ਨਾ ਜੀ, ਬਿਲਕੁਲ। ਇੱਥੇ ਦੋ ਪਾਰਕਿੰਗਾਂ ਨੇ, ਵੈਸੇ ਤਾਂ ਬਹੁਤ ਸਾਰੀਆਂ ਪਾਰਕਿੰਗਾਂ ਨੇ, ਬਟ ਜੋ ਅਸੀਂ ਯੂਜ਼ ਕਰਦੇ ਹਾਂ ਮੈਂ ਤੁਹਾਨੂੰ ਉਹ ਦੱਸ ਰਹੀ ਹੈਗੀ।
ਹਾਂਜੀ।
ਅਸੀਂ ਮਿਨੀਮਮਲੀ ਦੋ ਪਾਰਕਿੰਗਾਂ ਯੂਜ਼ ਕਰਦੇ ਹੈਗੇ। ਇੱਕ ਤਾਂ ਬਿਲਕੁਲ ਹੀ ਤੁਹਾਨੂੰ ਜਿਹੜਾ ਪਿਛਲਾ ਵਿਊ ਦਿਖ ਰਿਹਾ ਹੈਗਾ, ਅਤੇ ਇਹ ਵਾਲੀ ਲੋਕੇਸ਼ਨ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹੈਗੇ।
ਹਾਂਜੀ।
ਇੱਕ ਤਾਂ ਇਹ ਵਾਲੀ ਪਾਰਕਿੰਗ ਆ ਅਤੇ ਇਸਦੇ ਬਿਲਕੁਲ ਹੀ ਸਾਹਮਣੇ ਆ ਜੀ ਇੱਕ ਪਾਰਕਿੰਗ, ਉਹ ਕੱਚੀ ਪਾਰਕਿੰਗ ਹੈਗੀ ਸਾਰੀ, ਜਿਵੇਂ ਇਹ ਤਾਂ ਸਾਰੀ ਪੱਕੀ ਹੈਗੀ, ਬਟ ਉਹ ਕੱਚੀ ਪਾਰਕਿੰਗ ਆ, ਉਹ ਵੀ ਬਹੁਤ ਹੀ ਖੁੱਲ੍ਹੀ ਡੁੱਲੀ ਹੈਗੀ, ਤੁਸੀਂ ਆਪਣੇ ਵਹੀਕਲ ਨੇ ਜਿਹੜੇ ਉੱਥੇ ਵੀ ਪਾਰਕ ਕਰ ਸਕਦੇ ਹੋ।
ਤੇ ਉੱਥੇ ਪਰਚੀ ਕੱਟਦੀ ਹੈ।
ਹਾਂ, ਬਿਲਕੁਲ ਫ੍ਰੀ ਆਫ ਕੋਸਟ ਹੈ। ਹਾਂਜੀ।
ਉੱਥੇ ਇੱਕ ਪਰਚੀ ਕੱਟਦੀ ਹੈ।
ਹਾਂਜੀ। ਹਾਂਜੀ, ਉਸ ਸਾਈਡ ਪਰਚੀ ਕੱਟਦੀ ਹੈ, ਉਹ ਪਰਚੀ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈਗੀ।
ਹਾਂ, ਉਹ
ਜਿਹੜੀ ਤੁਹਾਨੂੰ ਸਲਿੱਪ ਦੇਣਗੇ ਉਹਨੂੰ ਸੰਭਾਲ ਕੇ ਰੱਖਿਓ, ਕਿਉਂਕਿ ਜਦੋਂ ਤੁਸੀਂ ਵਾਪਸ ਆਓਗੇ ਜਾਂ ਫਿਰ ਉੱਥੋਂ ਜਾਓਗੇ, ਤੁਸੀਂ ਉਹ ਸਲਿੱਪ ਉਹਨਾਂ ਨੂੰ ਵਾਪਸ ਰਿਟਰਨ ਕਰਨੀ ਹੈਗੀ।
ਜੀ। ਸੋ ਮੇਰਾ ਜੀ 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 ਮੇਰਾ ਅਗਲਾ ਸਵਾਲ ਹੈ, ਵੈਸੇ ਪੁੱਛਣਾ ਨਹੀਂ ਚਾਹੀਦਾ ਪਰ ਫਿਰ ਵੀ ਪੁੱਛ ਲੈਂਦਾ, ਜੇ ਤੁਸੀਂ ਇੱਥੇ ਆਉਂਦੇ ਹੋ ਇਸ ਸਥਾਨ ਤੇ ਅਨੰਦਪੁਰ ਸਾਹਿਬ ਹੈ ਨਾ, ਤੇ ਖਾਣ ਪੀਣ ਦੀ ਕੋਈ ਟੈਨਸ਼ਨ ਹੈ ਇੱਥੇ?
ਬਟ ਇਹ ਵਾਲੀ ਪਾਰਕਿੰਗ 'ਚ ਤੁਹਾਡੀ ਕੋਈ ਪਰਚੀ ਨਹੀਂ ਲੱਗਦੀ। ਹਾਂਜੀ। ਹਾਂਜੀ।
ਨਹੀਂ।
ਬਿਲਕੁਲ ਵੀ ਨਹੀਂ ਜੀ।
ਕਿਉਂ?
ਇੱਥੇ ਇੱਕ ਤਾਂ ਲਗਾ ਲਓ ਤੁਸੀਂ ਜਿਵੇਂ ਇੱਕ ਕਹਿ ਦਿੰਦੇ ਹੈਗੇ ਵੀ ਗੁਰੂਆਂ ਦੀ ਨਗਰੀ ਹੈਗੀ, ਬਹੁਤ ਸਾਰੇ ਗੁਰਦੁਆਰੇ ਨੇਗੇ ਇੱਥੇ।
ਹਾਂਜੀ।
ਤੁਹਾਨੂੰ ਉੱਪਰ ਵੀ ਜੋ ਤੁਸੀਂ ਜਾਓਗੇ ਦੋ ਤਿੰਨ ਗੁਰਦੁਆਰੇ ਮਿਲ ਜਾਣਗੇ, ਬਟ ਜਿਹੜਾ ਇੱਥੇ ਦਾ ਲੰਗਰ ਹਾਲ ਆ ਇਹ ਵੀ 24 ਘੰਟੇ ਖੁੱਲ੍ਹਾ ਹੀ ਰਹਿੰਦਾ ਗਾ।
ਜੀ। ਬਿਲਕੁਲ ਬਿਲਕੁਲ, ਇੱਥੇ ਜਿੰਨੇ ਵੀ ਤਕਰੀਬਨ ਲੰਗਰ ਹਾਲ ਨੇ ਉੱਥੇ 24 ਘੰਟੇ ਲੰਗਰ ਚੱਲਦਾ ਹੀ ਚੱਲਦਾ ਹੈ।
ਹਾਂਜੀ।
ਉਹ ਚਾਹ ਦਾ ਲੰਗਰ ਵੀ ਹੁੰਦਾ, ਕੀ ਕੀ ਹੁੰਦਾ?
ਹਾਂਜੀ, ਬਿਲਕੁਲ, ਚਾਹ ਵੀ 24 ਘੰਟੇ ਹੁੰਦੀ ਹੈ ਅਤੇ ਖਾਣ ਪੀਣ ਦਾ ਪ੍ਰਬੰਧ ਆ ਜਿਹੜਾ ਉਹ ਵੀ 24 ਘੰਟੇ ਹੀ ਅਵੇਲੇਬਲ।
ਕਈ ਵਾਰ ਛੋਟੇ ਬੱਚੇ ਹੁੰਦੇ ਨੇ, ਉਹਨਾਂ ਦੇ ਲਈ?
ਉਹਨਾਂ ਲਈ ਦੁੱਧ ਦਾ ਪ੍ਰਬੰਧ ਹੁੰਦਾ ਜੀ।
ਅੱਛਾ, ਦੁੱਧ ਦਾ ਪ੍ਰਬੰਧ ਵੀ ਹੁੰਦਾ ਹੈ।
ਹਾਂਜੀ, ਤੁਸੀਂ ਉੱਥੋਂ ਦੁੱਧ ਲੈ ਸਕਦੇ ਹੋ ਬੱਚਿਆਂ ਲਈ ਕਦੋਂ ਮਰਜ਼ੀ। ਇੱਕ ਤਾਂ ਹੁੰਦਾ ਵੀ ਟਾਈਮ ਹੁੰਦਾ ਵੀ ਇੰਨੇ ਤੋਂ ਇੰਨੇ ਟਾਈਮ ਹੀ ਲੈ ਸਕਦੇ ਹੋ ਜਾਂ ਫਿਰ ਓਨਲੀ ਸੁਬਾਹ ਹੀ ਲੈ ਸਕਦੇ ਹੋ, ਬਟ ਨਹੀਂ, ਇੱਥੇ ਕੋਈ ਟਾਈਮ ਲਿਮਿਟ ਨਹੀਂ ਹੈਗੀ, ਤੁਸੀਂ ਕਦੋਂ ਮਰਜ਼ੀ ਲੈ ਸਕਦੇ ਹੋ।
ਜੀ। ਠੀਕ ਹੈ ਜੀ। ਮੇਰਾ ਅਗਲਾ ਸਵਾਲ ਹੈ ਜੀ,
ਹਾਂਜੀ।
ਜੀ।
ਅਨੰਦਪੁਰ ਸਾਹਿਬ 'ਚ ਯਾਨੀ ਕਿ ਅਨੰਦਪੁਰ 'ਚ ਕਿੰਨੇ ਕਿਲ੍ਹੇ ਹਨ, ਤੁਸੀਂ ਇਹ ਦੱਸਣਾ ਹੈ ਜੀ।
ਠੀਕ।
ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਹੋ ਕਮੈਂਟ ਕਰਕੇ ਉਹ ਵੀ ਦੱਸ ਸਕਦੇ ਹਨ ਕਿ ਅਨੰਦਪੁਰ ਸਾਹਿਬ 'ਚ ਕਿੰਨੇ ਕਿਲ੍ਹੇ ਹਨ।
ਬਿਲਕੁਲ ਜੀ। ਅਨੰਦਪੁਰ ਸਾਹਿਬ ਵਿਖੇ ਕੁੱਲ ਪੰਜ ਕਿਲ੍ਹੇ ਨੇ ਜੀ, ਜਿਨ੍ਹਾਂ ਦੇ ਨਾਮ ਅਸੀਂ ਤੁਹਾਨੂੰ ਮਿਲ ਕੇ ਦੱਸਾਂਗੇ। ਪਹਿਲਾ ਹੈਗਾ ਜੀ ਕਿਲ੍ਹਾ ਲੋਹਗੜ੍ਹ ਸਾਹਿਬ,
ਕਿਲ੍ਹਾ ਆਨੰਦਗੜ੍ਹ ਸਾਹਿਬ,
ਕਿਲ੍ਹਾ ਹੋਲਗੜ੍ਹ ਸਾਹਿਬ,
ਕਿਲ੍ਹਾ ਫਤਿਹਗੜ੍ਹ ਸਾਹਿਬ।
ਕਿਲ੍ਹਾ ਤਾਰਾਗੜ੍ਹ ਸਾਹਿਬ।
ਬਿਲਕੁਲ ਸਹੀ ਜਵਾਬ ਹੈ ਜੀ।
ਤੇ ਜਿਹੜੇ ਕਿਲ੍ਹਿਆਂ ਬਾਰੇ ਤੁਸੀਂ ਦੱਸਿਆ ਜੀ, ਇਹਨਾਂ ਕਿਲ੍ਹਿਆਂ ਵਿੱਚੋਂ ਸਭ ਤੋਂ ਪਹਿਲਾਂ ਜਿਹੜਾ ਕਿਲ੍ਹਾ ਬਣਾਇਆ ਗਿਆ ਸੀ, ਉਸਾਰਿਆ ਗਿਆ ਸੀ, ਉਹ ਕਿਲ੍ਹਾ ਕਿਹੜਾ ਸੀ, ਇਹ ਦੱਸਣਾ ਜੀ।
ਹਾਂਜੀ। ਹਾਂਜੀ।
ਤੇ ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਉਹ ਵੀ ਦੱਸ ਸਕਦੇ ਕਮੈਂਟ ਰਾਹੀਂ ਜੀ।
ਸਭ ਬਿਲਕੁਲ ਜੀ। ਸਭ ਤੋਂ ਪਹਿਲਾ ਕਿਲ੍ਹਾ ਉਸਾਰਿਆ ਗਿਆ ਸੀ ਜੀ ਅਨੰਦਗੜ੍ਹ ਸਾਹਿਬ।
ਹਾਂ, ਆਨੰਦਗੜ੍ਹ ਸਾਹਿਬ, ਬਿਲਕੁਲ ਜੀ।
ਹਾਂਜੀ।
ਠੀਕ ਹੈ, ਇੱਕ ਮੈਨੂੰ ਇਹ ਵੀ ਦੱਸੋ ਜੀ, ਇੱਥੇ ਤੁਸੀਂ ਗੱਲ ਕੀਤੀ ਹੈ ਕਿਲ੍ਹਾ ਲੋਹਗੜ੍ਹ ਸਾਹਿਬ ਜੀ ਦੀ, ਹੈ ਨਾ?
ਬਿਲਕੁਲ ਜੀ।
ਜਿਹੜਾ ਕਿਲ੍ਹਾ ਲੋਹਗੜ੍ਹ ਸਾਹਿਬ ਸੀ, ਉੱਥੇ ਜਦੋਂ ਉਹਦੀ ਉਸਾਰੀ ਹੋਈ ਸੀ, ਇੱਕ ਦਰਿਆ ਵਗਦਾ ਸੀ, ਹੁਣ ਵੀ ਵਗਦਾ, ਥੋੜ੍ਹਾ ਦੂਰੀ ਤੇ ਹੈ।
ਹਾਂਜੀ।
ਉਸ ਦਰਿਆ ਦਾ ਕੀ ਨਾਮ ਹੈ, ਪਤਾ ਹੈ ਆਪ ਜੀ ਨੂੰ? ਹਾਂ, ਦੱਸੋ ਜੀ ਪ੍ਰਭਜੋਤ ਸਿੰਘ।
ਬਿਲਕੁਲ ਪਤਾ ਜੀ।
ਸਤਲੁਜ ਦਰਿਆ।
ਸਤਲੁਜ ਦਰਿਆ, ਬਿਲਕੁਲ ਸਹੀ ਜਵਾਬ, ਸਤਲੁਜ ਦਰਿਆ ਹੁਣ ਵੀ ਵਗਦਾ, ਲੇਕਿਨ ਥੋੜ੍ਹੀ ਦੂਰੀ ਤੇ ਹੈ ਨਾ?
ਬਿਲਕੁਲ ਜੀ।
ਜੀ। ਲੋ ਜੀ, ਮੇਰਾ ਅਗਲਾ ਸਵਾਲ ਹੈ ਜੀ,
ਜੀ।
ਜੀ।
ਅਨੰਦਪੁਰ ਸਾਹਿਬ ਦਾ ਪੁਰਾਣਾ ਨਾਮ ਕੀ ਸੀ? ਅਨੰਦਪੁਰ ਸਾਹਿਬ ਦਾ ਪੁਰਾਣਾ ਨਾਮ ਕੀ ਸੀ, ਦੱਸੋ ਜੀ। ਜਿਹੜੇ ਵੀਰ ਭੈਣ ਵੀਡੀਓ ਦੇਖ ਰਹੇ ਨੇ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਜੀ।
ਅਨੰਦਪੁਰ ਸਾਹਿਬ ਦਾ ਪੁਰਾਣਾ ਨਾਮ ਹੈਗਾ ਸੀ ਜੀ ਮਾਖੋਵਾਲ।
ਮਾਖੋਵਾਲ, ਇਹ ਜਿਹੜਾ ਨਾਮ ਹੈ ਮਾਖੋਵਾਲ, ਇਹ ਮਾਖੋਵਾਲ ਕਿਉਂ ਸੀ?
ਕਿਉਂਕਿ ਉਸ ਸਮੇਂ ਇੱਥੇ ਇੱਕ ਮਾਖੋ ਨਾਮ ਦਾ ਡਾਕੂ ਰਹਿੰਦਾ ਸੀਗਾ, ਜੋ ਕਿ ਇੱਥੇ ਕਿਸੇ ਨੂੰ ਵੀ ਵਸਣ ਨਹੀਂ ਦਿੰਦਾ ਸੀਗਾ। ਫਿਰ ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਨੇ ਆ ਕੇ ਉਸ ਨੂੰ ਇੱਥੋਂ ਭਜਾਇਆ ਸੀਗਾ ਤੇ ਉਹਨਾਂ ਨੇ ਹੀ ਆਪਣੀ ਮਾਤਾ ਦੇ ਨਾਮ ਤੇ, ਮਾਤਾ ਨਾਨਕੀ ਦੇ ਨਾਮ ਤੇ ਇੱਥੇ ਦਾ ਨਾਮ ਸੀਗਾ ਜਿਹੜਾ ਉਹ ਨਾਨਕੀ
ਬਿਲਕੁਲ। ਬਿਲਕੁਲ।
ਚੱਕ ਨਾਨਕੀ।
ਚੱਕ ਨਾਨਕੀ ਰੱਖਿਆ ਸੀ।
ਚੱਕ ਨਾਨਕੀ, ਬਿਲਕੁਲ ਸਹੀ, ਚੱਕ ਨਾਨਕੀ ਰੱਖਿਆ ਸੀਗਾ, ਬਿਲਕੁਲ ਸਹੀ ਜਵਾਬ ਹੈ ਜੀ।
ਹਾਂਜੀ।
ਤੇ ਚੱਕ ਨਾਨਕੀ ਤੋਂ ਇਸ ਸਥਾਨ ਦਾ ਨਾਮ ਅਨੰਦਪੁਰ ਸਾਹਿਬ ਕਿਵੇਂ ਪਿਆ, ਮਤਲਬ ਕਦੋਂ ਪਿਆ ਜਾਂ ਕਿਹਨਾਂ ਨੇ ਰੱਖਿਆ?
ਗੁਰੂ ਗੋਬਿੰਦ ਸਿੰਘ ਜੀ ਨੇ ਰੱਖਿਆ ਸੀ ਜੀ।
ਗੁਰੂ ਗੋਬਿੰਦ ਸਿੰਘ ਨੇ ਰੱਖਿਆ ਸੀਗਾ।
ਹਾਂਜੀ।
ਇਹ ਚੱਕ ਨਾਨਕੀ ਦੇ ਵਿੱਚ ਜਦੋਂ ਕਸ਼ਮੀਰੀ ਪੰਡਤ ਇੱਥੇ ਆਏ ਸਨ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਵੱਲ ਗਏ ਸਨ ਸ਼ਹਾਦਤ ਦੇਣ ਦੇ ਲਈ, ਠੀਕ ਹੈ, ਤੇ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੀ ਉਮਰ 9 ਸਾਲ ਦੀ ਸੀ।
ਜੀ। ਹਾਂਜੀ। ਠੀਕ ਹੈ ਜੀ।
ਤੇ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੇ ਸਥਾਨ ਦਾ ਨਾਮ ਜਿਹੜਾ ਹੈ ਚੱਕ ਨਾਨਕੀ ਤੋਂ ਅਨੰਦਪੁਰ ਸਾਹਿਬ ਰੱਖਿਆ ਸੀ, ਆਨੰਦਾ ਦੀ ਪੁਰੀ।
ਹਾਂਜੀ।
ਤੇ ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਅੱਜ ਅਸੀਂ ਇੱਥੇ ਪਹੁੰਚੇ ਅਨੰਦਪੁਰ ਸਾਹਿਬ, ਥੋੜ੍ਹਾ ਜਿਹਾ ਇਤਿਹਾਸ ਆਪ ਵੀ ਦੱਸਣ ਦੀ ਕੋਸ਼ਿਸ਼ ਕੀਤੀ। ਅੱਛਾ, ਇੱਕ ਸਵਾਲ ਮੇਰੇ ਮਾਈਂਡ 'ਚ ਹੋਰ ਆ ਰਿਹਾ, ਉਹ ਵੀ ਪੁੱਛ ਲੈਂਦਾ।
ਹਾਂਜੀ, ਬਿਲਕੁਲ ਜੀ।
ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਵੀ ਹੋਇਆ ਸੀ ਇੱਥੇ ਕਿਤੇ ਲਾਗੇ ਸਾਗੇ ਕੋਈ ਜਗ੍ਹਾ ਆ, ਉਸ ਸਥਾਨ ਦਾ ਨਾਮ ਦੱਸੋ ਜੀ।
ਗੁਰੂ ਕਾ ਲਾਹੌਰ।
ਗੁਰੂ ਕਾ ਲਾਹੌਰ, ਬਿਲਕੁਲ ਬਿਲਕੁਲ, ਗੁਰੂ ਕਾ ਲਾਹੌਰ, ਬਿਲਕੁਲ।
ਗੁਰੂ ਕਾ ਲਾਹੌਰ।
ਅੱਛਾ, ਇੱਕ ਹੋਰ ਯਾਦ ਆ ਗਿਆ, ਇੱਥੇ ਹੀ ਪਹਾੜੀ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਕੀਤਾ ਸੀ, ਗੋਲੀਆਂ ਚਲਾਈਆਂ ਸੀ, ਗੋਲੀਆਂ ਨਿਸ਼ਾਨ ਅੱਜ ਵੀ ਹਨ।
ਤੇ ਆਪਣੀ ਨੈਕਸਟ ਹਾਂਜੀ।
ਉਹ ਗੁਰਦੁਆਰਾ ਸਾਹਿਬ ਦਾ ਨਾਮ ਦੱਸੋ, ਤੁਸੀਂ ਸਾਰੇ ਗਏ ਹੋਏ ਹੋ। ਹਾਂਜੀ ਜੀ ਜੀ, ਦੱਸੋ।
ਮੈਨੂੰ ਪਤਾ ਹੈ। ਗੁਰੂ ਕਾ ਨੜ।
ਗੁਰੂ ਕਾ ਨਟ, ਬਿਲਕੁਲ ਬਿਲਕੁਲ, ਹਿਮਾਚਲ ਦੇ ਵਿੱਚ ਪੈਂਦਾ ਹੈ।
ਤੇ ਆਪਣੀ ਨੈਕਸਟ ਵੀਡੀਓ ਆ ਜਿਹੜੀ ਉਹ ਗੁਰੂ ਕਾ ਲਾਹੌਰ ਤੇ ਗੁਰਦੁਆਰਾ ਨਟ ਸਾਹਿਬ ਤੇ ਹੀ ਆਊਗੀ, ਸੋ ਪਲੀਜ਼ ਨੈਕਸਟ ਵੀਡੀਓ ਨੂੰ ਜ਼ਰੂਰ ਵਾਚ ਕਰਿਓ ਤੁਸੀਂ ਵੀ।
ਹਾਂ ਹਾਂ, ਵੀਡੀਓ ਲਗਾਤਾਰ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ, ਕਮੀ ਪੇਸ਼ੀ ਜ਼ਰੂਰ ਦੱਸਿਓ, ਸੁਧਾਰ ਕਰਿਆ ਕਰਾਂਗੇ।
ਹਾਂਜੀ।
ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।